ਪੰਜਾਬ ਸਰਕਾਰ ਘਰ ਦੇ ਦੁਆਰ, ਉਸ ਦੇ ਤਹਿਤ ਜਨ ਸੁਵਿਧਾ ਕੈਂਪ ਸਮਾਣਾ ਦੇ ਅਗਰਵਾਲ ਧਰਮਸ਼ਾਲਾ 'ਚ ਲਾਇਆ ਗਿਆ ਪ੍ਰਸ਼ਾਸਨ ਵੱਲੋਂ, ਤਾਂ ਕਿ ਲੋਕਾਂ ਦੇ ਜਿਹੜੇ ਜ਼ਰੂਰੀ ਕੰਮ ਹੈ ਉਹ ਇੱਥੇ ਹੋ ਸਕਣ ਤਾਂ ਉਹਨਾਂ ਦਾ ਟਾਈਮ ਬਚ ਸਕੇ, ਪੈਸੇ ਦੀ ਬਚਤ ਹੋ ਸਕੇ। ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਤੇ ਮੁਲਾਜ਼ਮ ਇੱਕ ਥਾਂ ਤੇ ਇੱਕ ਛੱਤ ਕੇ ਹੇਠਾਂ ਬੈਠੇ ਨੇ। ਜਿਹੜੇ ਲੋਕਾਂ ਦੇ ਕੰਮ ਹੈ, ਕਿਸੇ ਨੇ ਸੁਵਿਧਾ ਕੇਂਦਰ ਵਾਲਾ ਕੰਮ ਹੈ, ਕਿਸੇ ਨੇ ਡਰਾਈਵਿੰਗ ਲਾਇਸੈਂਸ ਕਰਨਾ ਹੈ, ਕਿਸੇ ਨੇ ਬਿਜਲੀ ਬੋਰਡ ਦਾ ਕੰਮ ਹੈ ਜਾਂ ਕਿਸੇ ਨੇ ਬੁਢਾਪਾ ਪੈਨਸ਼ਨ ਲਗਵਾਉਣੀ ਹੈ, ਰਾਸ਼ਨ ਕਾਰਡ ਬਣਵਾਉਣੇ ਹੈ, ਉਹ ਸਾਰੇ ਅਧਿਕਾਰੀ ਇੱਥੇ ਮੌਜੂਦ ਹਨ ਤਾਂ ਕਿ ਲੋਕਾਂ ਦਾ ਟਾਈਮ ਬਚ ਸਕੇ। ਇਸ ਲਈ ਸਰਕਾਰ ਨੇ ਇਸ ਤਰ੍ਹਾਂ ਕੈਂਪਾਂ ਦਾ, ਜਨ ਸੁਵਿਧਾ ਕੈਂਪਾਂ ਦਾ ਆਯੋਜਨ ਕੀਤਾ ਹੈ। ਮੈਡਮ ਐਸਡੀਐਮ,
ਅਸੀਂ ਘੱਟੋ ਘੱਟ ਅੱਜ 25 ਤੋਂ 30 ਡਿਪਾਰਟਮੈਂਟਸ ਦੀ ਅੱਜ ਸ਼ਮੂਲੀਅਤ ਕਰ ਰਹੇ ਨੇ ਇਸ ਕੈਂਪ 'ਚ। ਇਹ ਜਨ ਸੁਵਿਧਾ ਕੈਂਪ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਦੀ ਅਗਵਾਈ ਹੇਠ, ਮਾਨਯੋਗ ਡੀ ਸਾਹਿਬ ਦੀ ਅਗਵਾਈ ਹੇਠ ਅਸੀਂ ਹਰ ਹਫਤੇ ਇੱਕ ਕੈਂਪ ਲਗਾ ਰਹੇ ਹਾਂ। ਹੁਣ ਫੈਬਰਰੀ ਦੇ ਵਿੱਚ ਅਸੀਂ ਹਰ ਰੋਜ਼ ਇੱਕ ਕੈਂਪ ਲੱਗਦਾ ਸੀਗਾ, ਹੁਣ ਪੂਰੇ ਜ਼ਿਲ੍ਹੇ 'ਚ ਰੋਜ਼ ਹਰ ਹਫਤੇ ਇੱਕ ਕੈਂਪ ਲੱਗ ਰਿਹਾ। ਅੱਜ ਸਾਡਾ ਸਮਾਣੇ ਸ਼ਹਿਰ ਦਾ ਕੈਂਪ ਹੈ। ਅਸੀਂ ਸਾਰੇ ਹੀ ਡਿਪਾਰਟਮੈਂਟ, ਜਿਵੇਂ police department, SDO sewerage board, PSPCL ਹੋ ਗਿਆ, ਸੀਡੀਪੀਓ ਡਿਪਾਰਟਮੈਂਟ ਹੋ ਗਿਆ, ਰੈਵਨਿਊ ਡਿਪਾਰਟਮੈਂਟ ਹੋ ਗਿਆ, ਪੀਡਬਲਯੂਡੀ, ਸਾਰੇ ਮੰਡੀ ਬੋਰਡ, ਮਾਰਕੀਟ ਕਮੇਟੀ, ਸਾਰੇ ਡਿਪਾਰਟਮੈਂਟ ਇੱਥੇ ਆਏ ਨੇ। ਤੇ ਜਿਹੜਾ ਸਾਡਾ ਸੇਵਾ ਕੇਂਦਰ ਹੈ, ਆਯੁਸ਼ਮਾਨ ਕਾਰਡ ਹੈ, ਆਧਾਰ ਕਾਰਡ ਹੈ, ਉਹ ਸਾਰੀਆਂ ਸੇਵਾਵਾਂ ਮੌਕੇ ਤੇ ਦਿੱਤੀਆਂ ਜਾ ਰਹੀਆਂ ਨੇ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਰੀ ਆਮ ਪਬਲਿਕ ਇੱਥੇ ਆ ਕੇ ਪੂਰਾ ਕੈਂਪ ਦਾ ਜਿਹੜਾ ਹੈਗਾ ਫਾਇਦਾ ਲੈ ਰਹੀ ਹੈ ਤੇ ਜਿੰਨੇ ਵੀ ਸਾਡੇ ਕੋਲ ਸਵੇਰ ਦੇ ਗ੍ਰੀਵੈਂਸ ਆਏ ਆ, ਅਸੀਂ ਨਾਲ ਨਾਲ ਉਹਨਾਂ ਨੂੰ ਸੌਰਟ ਆਊਟ ਕਰ ਰਹੇ ਹਾਂ। ਤੇ ਜਿਹੜਾ ਸਾਡੇ ਕੋਲ ਗ੍ਰੀਵੈਂਸ ਇਹ ਜਿਹਾ ਕਿ ਔਨ the spot ਨਹੀਂ ਹੋ ਸਕਦਾ, ਅਸੀਂ ਇਹਨੂੰ ਆਨਲਾਈਨ ਮਾਰਕ ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਸਪੈਕਟਿਵ ਕੰਸਰਨ ਡਿਪਾਰਟਮੈਂਟ ਤੋਂ ਕਲੀਅਰ ਕਰਵਾਵਾਂਗੇ।
ਲੋਕਾਂ ਦੀ ਸਮੱਸਿਆਵਾਂ ਅਸੀਂ ਸਪੋਰਟ ਤੇ ਹੱਲ ਕਰਦੇ ਹਾਂ। ਜੋ ਸਮੱਸਿਆ ਨੂੰ ਕੋਈ ਟਾਈਮ ਲੱਗਦਾ, ਅਸੀਂ ਨੋਟ ਕਰਦੇ ਹਾਂ, ਉਹਨਾਂ ਨੂੰ ਕਨਵੇ ਕਰਦੇ ਹਾਂ। ਠੀਕ ਹੈ, ਪਬਲਿਕ ਨੂੰ ਬੜੀ ਇਹਦੀ ਕਨਵੀਨੀਅੰਸ ਹੈ, ਉਹਨਾਂ ਦਾ ਇੱਕ ਇੱਕ ਜਗ੍ਹਾ ਦੇ ਉੱਤੇ ਹੱਲ ਹੋ ਜਾਂਦਾ ਸਮੱਸਿਆ ਦਾ ਤੇ ਲੋਕਾਂ ਦਾ ਅੱਛਾ ਹੰਗਾਰਾ ਭਰ ਰਹੇ ਹਾਂ। ਤੁਸੀਂ ਦੇਖਿਓ ਕਿਵੇਂ ਪਬਲਿਕ ਆਈ ਹੋਈ ਹੈ। ਸਵੇਰੇ 9 ਵਜੇ ਦਾ ਕੈਂਪ ਲੱਗਿਆ ਹੋਇਆ।
ਕਿੰਨੇ ਵਜੇ ਚੱਲਣਾ?
1 ਵਜੇ ਤੱਕ ਚੱਲੇਗਾ ਜੀ। ਅਸੀਂ ਲੋਕਾਂ ਦੀ ਮੋਸਟਲੀ ਸਮੱਸਿਆ ਜਿਹੜੀ ਇੱਥੇ ਸਪੋਰਟ ਤੇ ਹੱਲ ਕਰਦੇ ਹਾਂ ਹਰ ਤਰ੍ਹਾਂ ਦੀ।
ਇਹ ਨਾ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ, ਕਿਉਂਕਿ ਇੱਕ ਛੱਤ ਦੇ ਨੀਚੇ ਮੈਨੂੰ ਨੀਅਰ ਅਬਾਊਟ 30-31 ਡਿਪਾਰਟਮੈਂਟ ਬੈਠੇ ਨੇ। ਜਿਸ ਤਰ੍ਹਾਂ ਕਿ ਮੈਂ ਦੇਖ ਰਿਹਾ, ਪੈਨਸ਼ਨ ਲਵਾਉਣੀ ਆ ਕਿਸੇ ਬੰਦੇ ਨੇ, ਬਜ਼ੁਰਗ ਦੇਖ ਰਿਹਾ ਕਾਫੀ ਬੈਠੇ ਨੇ, ਉਹ ਜਿਵੇਂ ਪਟਵਾਰੀ ਵੀ ਉਰੀ ਬੈਠਾ, ਕਮੇਟੀ ਵਾਲੇ ਵੀ ਉਰੀ ਬੈਠੇ ਨੇ, ਆਪਣੇ ਭਲਾਈ ਦੇ ਡਿਪਾਰਟਮੈਂਟ ਉਹ ਵੀ ਬੈਠਾ। ਇਸ ਕਰਕੇ ਮੈਂ ਸਾਡੇ ਮਾਨਯੋਗ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਜੀ ਦਾ, ਸਰਦਾਰ ਭਗਵੰਤ ਮਾਨ ਜੀ ਦਾ ਅਤੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ। ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣ, ਜਿਹੜੀ ਆਮ ਪਬਲਿਕ ਨੂੰ, ਬਜ਼ੁਰਗਾਂ ਨੂੰ ਇਹਦਾ ਬਹੁਤ ਬੈਨੀਫਿਟ ਹੈ।
ਇਹਦਾ ਫਾਇਦਾ ਤਾਂ ਹੈ ਹੀ ਹੈ ਜੀ। ਹੁਣ ਜਿੰਨੇ ਆਪਣੇ ਉਰੇ ਸਮਾਣੇ ਦੇ ਕੰਮ ਨੇ, ਜੋ ਵੀ ਹੈਗੇ ਨੇ, ਇੰਤਕਾਲ ਹੋ ਗਿਆ ਜਾਂ ਕੋਈ ਹੋਰ ਕੋਈ ਪੈਨਸ਼ਨ ਲੱਗਣੀ ਆ, ਤਾਂ ਸਾਰੇ ਕੰਮ ਆ ਕੇ ਉਰੇ ਬਹਿ ਕੇ ਕਰਵਾ ਸਕਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਬੁਨਿਆਦੀ ਕਰਾਈ ਹੈ, ਸਾਹਿਬ ਨੇ ਪੁੱਛਿਆ ਸੀ, ਮੈਂ ਵੀ ਕਰਵਾਈ ਹੈ ਉਹਨਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਦੇਖੋ ਜੀ, ਪਬਲਿਕ ਦੀ ਸਹੂਲਤ ਵਾਸਤੇ ਸਰਕਾਰ ਪਹਿਲੇ ਦਿਨ ਤੋਂ ਹੀ ਲੱਗੀ ਹੋਈ ਹੈ। ਜਿਹੜੀਆਂ ਸਹੂਲਤਾਂ ਨੇ ਉਹ ਲੋਕਾਂ ਨੂੰ ਲੋਕਾਂ ਦੇ ਵਿੱਚ ਪਹੁੰਚ ਕੇ ਦੇਣ ਦਾ ਜਿਹੜਾ ਯਤਨ ਹੈ, ਹਰ ਹਰ ਪੈਰ ਪੈਰ ਤੇ ਸਰਕਾਰ ਵੱਲੋਂ ਕੀਤਾ ਜਾ ਰਿਹਾ। ਉਹਦੇ ਸੰਬੰਧ 'ਚ ਹੀ ਅੱਜ ਜਿਹੜਾ ਜਨ ਸੁਵਿਧਾ ਕੈਂਪ ਹੈ ਸ਼ਹਿਰ ਦੇ ਵਿੱਚ ਲਗਾਇਆ ਗਿਆ ਤੇ ਤੁਹਾਡੇ ਸਾਹਮਣੇ ਹੀ ਹੈ, ਲੋਕ ਜਿਹੜੇ ਸਹੂਲਤਾਂ ਦਾ ਲਾਹਾ ਲੈਣ ਵਾਸਤੇ ਇੱਥੇ ਪਹੁੰਚੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.